ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਅੱਜ ਦੌਰ ਦੇਖ ਰਹੇ ਹਾਂ, ਜੋ ਕਿਸਾਨਾਂ ਦੇ ਨਾਲ ਹੋ ਰਿਹਾ, ਬਹੁਤ ਹੀ ਮੰਦਭਾਗਾ ਹੋ ਰਿਹਾ। ਜਿਵੇਂ ਕਿ ਕਿਸਾਨਾਂ ਨੂੰ ਪੈਦਲ ਤੁਰ ਕੇ ਵੀ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। ਇਸ ਤੋਂ ਵੱਡਾ ਕਿਹੜਾ ਸਬੂਤ ਸਾਡੇ ਕੋਲੇ ਹੋ ਸਕਦਾ ਕਿ ਸਰਕਾਰ ਚਾਹੇ ਕੋਈ ਵੀ ਹੋਵੇ, ਤਾਨਾਸ਼ਾਹੀ ਰਾਜ ਹਮੇਸ਼ਾ ਕਾਇਮ ਕਰਦੀਆਂ ਆਈਆਂ ਸਰਕਾਰਾਂ। ਯਾਦ ਰੱਖੀਏ ਉਹ ਸਮੇਂ ਨੂੰ ਕਿ ਸਰਕਾਰਾਂ ਜਦੋਂ ਘਰ ਘਰ ਵੋਟ ਮੰਗਦੀਆਂ ਨੇ, ਘਰ ਘਰ ਵੋਟ ਲੈ ਕੇ ਘਰ ਘਰ ਤੋਂ ਇਹ ਸੱਤਾ ਦੇ ਵਿੱਚ ਆਉਂਦੀਆਂ ਨੇ, ਸੱਤਾ ਦੇ ਵਿੱਚ ਆਣ ਕੇ ਇਹ ਉਹਨਾਂ ਲੋਕਾਂ ਨੂੰ ਹੀ ਕੁਚਲ ਕੇ ਰੱਖ ਦਿੰਦੀਆਂ ਨੇ ਜਿਹੜੇ ਲੋਕ ਕਿਤੇ ਇਹਨਾਂ ਦੀ ਨੀਂਹ ਰੱਖਣ ਦੇ ਵਿੱਚ ਇੱਟਾਂ ਤੇ ਗਾਰੇ ਦਾ ਕੰਮ ਕਰਦੇ ਨੇ। ਸੋ ਸਾਰਿਆਂ ਤੋਂ ਪਹਿਲਾਂ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਵੀਡੀਓ ਸੈਂਟਰ ਗੌਰਮੈਂਟ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਆ। ਨਾਲ ਮੈਂ ਇੱਕ ਬੇਨਤੀ ਇਹ ਵੀ ਕਰਦੀ ਹਾਂ ਕਿ ਦੇਖੋ, ਸਾਡੇ ਬਾਬੇ ਦਾਦੇ ਲੜਦੇ ਇਸ ਦੁਨੀਆ ਤੋਂ ਤੁਰ ਗਏ ਤੇ ਅਸੀਂ ਵੀ ਲੜਦੇ ਤੁਰ ਜਾਣਾ। ਇਹ ਜਿਹੜੀ ਲੜਾਈ ਆ, ਇਹ ਕਦੇ ਨਾ ਖਤਮ ਹੋਈ ਆ ਤੇ ਨਾ ਕਦੇ ਖਤਮ ਹੋਣੀ ਆ। ਨਾ ਸਰਕਾਰਾਂ ਨੇ ਕਦੇ ਕਿਸੇ ਨੂੰ ਹੱਕ ਦਿੱਤੇ ਆ ਤੇ ਨਾ ਸਰਕਾਰਾਂ ਨੇ ਕਦੇ ਕਿਸੇ ਨੂੰ ਹੱਕ ਦੇਣੇ ਆ। ਹੱਕਾਂ ਦੀ ਜਿਹੜੀ ਲੜਾਈ ਆ, ਇਹਦੇ ਪਿੱਛੇ ਜੱਦੋ-ਜਹਿਦ ਕਰਦੇ ਅਸੀਂ ਇਸ ਦੁਨੀਆ ਤੋਂ ਚਲੇ ਜਾਂਦੇ ਆ। ਪਰ ਕਦੇ ਅਸੀਂ ਸੋਚਿਆ ਕਿ ਇਹ ਲੜਾਈ ਕਦੋਂ ਤੱਕ ਲੜਦੇ ਰਵਾਂਗੇ? ਕਦੋਂ ਤੱਕ ਸਾਡੇ ਪੁੱਤ ਪੋਤੇ ਜਿਹੜੀਆਂ ਇਹ ਲੜਾਈਆਂ ਲੜਦੇ ਰਹਿਣਗੇ, ਡਾਂਗਾਂ ਸੋਟੀਆਂ ਚੱਕਦੇ ਰਹਿਣਗੇ? ਕਦੋਂ ਤੱਕ ਅਸੀਂ ਜਾ ਕੇ ਬਾਰਡਰਾਂ ਦੇ ਉੱਤੇ ਜਿਹੜੇ ਮੋਰਚੇ ਲਾ ਕੇ ਬੈਠਾਂਗੇ? ਘਰਾਂ ਦੇ ਘਰ ਬਰਬਾਦ ਹੋ ਗਏ, ਕਈਆਂ ਮਾਵਾਂ ਦੇ ਨੌਜਵਾਨ ਪੁੱਤ ਆ ਜਿਹੜੇ ਇਹਨਾਂ ਲੜਾਈਆਂ ਦੇ ਵਿੱਚ ਸ਼ਹੀਦ ਹੋ ਗਏ, ਉਹਨਾਂ ਮਾਵਾਂ ਨੂੰ ਉਹਨਾਂ ਦੇ ਪੁੱਤ ਨਹੀਂ ਮਿਲਣੇ। ਸੋ ਗੱਲ ਕਰੀਏ, ਜਿੱਥੇ ਮੈਂ ਸਰਕਾਰਾਂ ਦੀ ਗੱਲ ਕਰਦੀ ਹਾਂ, ਉੱਥੇ ਅੱਜ ਆਪਾਂ ਇਹਨਾਂ ਜਥੇਬੰਦੀਆਂ ਦੀ ਵੀ ਗੱਲ ਕਰਾਂਗੇ। ਜਥੇਬੰਦੀਆਂ ਦਾ ਹਿੱਸਾ ਮੈਂ ਵੀ ਹਾਂ ਤੇ ਤੁਸੀਂ ਵੀ ਆ, ਕਿਉਂਕਿ ਕੋਈ ਵੀ ਜਥੇਬੰਦਕ ਢਾਂਚਾ ਜਿਹੜਾ ਉਹ ਉਨੀ ਦੇਰ ਤੱਕ ਖੜਾ ਨਹੀਂ ਹੁੰਦਾ ਜਿੰਨੀ ਦੇਰ ਤੱਕ ਉਹਦੇ ਵਿੱਚ ਇੱਕ ਮੈਚੁਰਿਟੀ ਕਾਇਮ ਨਹੀਂ ਹੁੰਦੀ, ਜਿੰਨੀ ਦੇਰ ਤੱਕ ਇੱਕ ਹਜੂਮ ਇਕੱਠਾ ਨਹੀਂ ਹੁੰਦਾ, ਜਿੰਨੀ ਦੇਰ ਤੱਕ ਉਹਦੇ ਵਿੱਚ ਬਹੁਪੱਖੀ ਲੋਕ ਨਹੀਂ ਹੁੰਦੇ। ਬਹੁਪੱਖੀ ਲੋਕ ਹੋਣੇ ਸੁਭਾਵਿਕ ਆ ਤੇ ਬਹੁਪੱਖੀ ਲੋਕਾਂ ਦੀ ਜਿਹੜੀ ਵਿਚਾਰਧਾਰਾ ਉਹ ਉਸ ਤੋਂ ਵੀ ਵੱਡੀ ਸੁਭਾਵਿਕ ਹੋ ਸਕਦੀ ਆ, ਕਿਉਂਕਿ ਹਰ ਇੱਕ ਬੰਦੇ ਦੀ ਆਪੋ ਆਪਣੀ ਵਿਚਾਰਧਾਰਾ। ਮੈਨੂੰ ਲੱਗਦਾ ਕਿ ਜਦੋਂ ਅਸੀਂ ਕਿਸਾਨੀ ਅੰਦੋਲਨ ਲੜ ਰਹੇ ਸੀ, ਅੱਜ ਵੀ ਮੈਨੂੰ ਯਾਦ ਆ ਕਿ ਬਹੁਤ ਸਾਰਾ ਪਾਣੀ ਦੀਆਂ ਬੁਛਾਰਾਂ, ਡਾਂਗਾਂ, ਸੋਟੇ ਬਹੁਤ ਵੱਜੇ, ਕਿਉਂਕਿ ਉਸ ਅੰਦੋਲਨ ਦਾ ਮੈਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਹਿੱਸਾ ਰਹੀ ਸੀ। ਬੜਾ ਕੁਛ ਝੱਲਣ ਤੋਂ ਬਾਅਦ ਅੰਦੋਲਨ ਪੀਕ ਤੇ ਵੀ ਗਿਆ। ਪੀਕ ਤੇ ਜਾ ਕੇ ਸਰਕਾਰਾਂ ਨੂੰ ਮੂੰਹ ਦੀ ਵੀ ਖਾਣੀ ਪਈ, ਸਰਕਾਰਾਂ ਨੂੰ ਸਾਡੇ ਅੱਗੇ ਝੁਕਣਾ ਵੀ ਪਿਆ, ਗੋਡੇ ਵੀ ਟੇਕਣੇ ਪਏ, ਪਰ ਲਾਸਟ ਮੂਮੈਂਟ ਤੇ ਆਣ ਕੇ ਜੋ ਅਸੀਂ ਗਲਤੀ ਕੀਤੀ ਆ, ਉਸ ਗਲਤੀ ਦਾ ਖਮਿਆਜਾ ਅੱਜ ਸਾਨੂੰ ਭੁਗਤਣਾ ਪੈ ਰਿਹਾ। ਅੱਜ ਸਾਨੂੰ ਦੁਬਾਰਾ ਦਿੱਲੀ ਵੱਲ ਨੂੰ ਮੂੰਹ ਕਰਨ ਦੀ ਲੋੜ ਨਹੀਂ ਸੀ ਭਰਾਵੋ। ਜੇਕਰ ਅਸੀਂ ਉਸ ਦਿਨ ਜਿੱਤ ਦੇ ਜਸ਼ਨ ਨੂੰ ਲੈ ਕੇ ਦਬਾ ਦਬ ਪੰਜਾਬ ਵੱਲ ਨੂੰ ਮੁੜੇ ਨਾ ਕਰਦੇ, ਅਸੀਂ ਲਿਖਤੀ ਰੂਪ ਦੇ ਵਿੱਚ ਉੱਥੋਂ ਲੈ ਕੇ ਉੱਠਦੇ। ਮਾਫ ਕਰਨਾ, ਇਹ ਸਾਡੀ ਬਹੁਤ ਵੱਡੀ ਗਲਤੀ ਆ। ਉਸ ਟਾਈਮ ਤੇ ਰਾਜੇਵਾਲ ਸਾਹਿਬ, ਤੁਹਾਨੂੰ ਵੀ ਇੱਕ ਕੁਰਸੀ ਦਾ, ਸੀਐਮ ਦਾ ਚਿਹਰਾ ਨਜ਼ਰ ਆਉਂਦਾ ਸੀ, ਪਰ ਉਹਨਾਂ ਨੇ ਸਾਡੇ ਨਾਲ ਕੀ ਕੀਤੀ? ਉਹਨਾਂ ਨੇ ਸਾਡੇ ਮੂੰਹ ਤੇ ਮਾਰੀ ਆ। ਸਾਨੂੰ ਉਹਨਾਂ ਨੇ ਚੰਗੀ ਤਰ੍ਹਾਂ ਜਲੀਲ ਕੀਤਾ, ਸਾਨੂੰ ਹਰਾਇਆ ਵੀ ਤੇ ਸਾਨੂੰ ਜਲੀਲ ਵੀ ਕੀਤਾ। ਅੱਜ ਮੈਂ 31 ਦੀਆਂ 31 ਜਥੇਬੰਦੀਆਂ ਜਾਂ ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਉਸ ਤੋਂ ਬਾਅਦ ਹੋਂਦ ਦੇ ਵਿੱਚ ਆਈਆਂ। ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦੀ ਹਾਂ, ਮੈਂ ਪੰਧੇਰ ਸਾਹਿਬ ਬਾਈ ਜੀ ਨੂੰ ਬੇਨਤੀ ਕਰਦੀ ਹਾਂ, ਮੈਂ ਡੱਲੇਵਾਲ ਸਾਹਿਬ ਵੀਰ ਜੀ ਨੂੰ ਬੇਨਤੀ ਕਰਦੀ ਹਾਂ ਕਿ ਕੱਲੇ ਕੱਲੇ ਜਾ ਕੇ ਲੜੋਗੇ ਤਾਂ ਕਿਸਾਨ ਦੀ ਉਹ ਜਿਹੜੀ ਕਹਾਣੀ ਸੱਚ ਹੋਊਗੀ ਵੀ ਕੱਲਾ ਕੱਲਾ ਲੜਨ ਵਾਲਾ ਉਹ ਸੋਟੀ ਦੇ ਵਾਂਗੂ ਉਹ ਤੋੜ ਕੇ ਭੇਜਣਗੇ। ਅੱਜ ਲੋੜ ਆ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋਣ ਦੀ, ਅੱਜ ਲੋੜ ਆ ਸਾਰੀਆਂ ਜਥੇਬੰਦੀਆਂ ਨੂੰ ਏਕਾ ਕਰਨ ਦੀ। ਦੁਬਾਰਾ ਲੜਾਈ ਜਿਹੜੀ ਆਰੰਭਣੀ ਆ, ਜਿਹੜਾ ਗਰਾਊਂਡ ਲੈਵਲ ਤੋਂ ਉੱਠ ਕੇ ਅੱਜ ਅਸੀਂ ਫੇਰ ਤਾਂਹ ਤੱਕ ਜਾਣਾ। ਅੱਜ ਮਾਫ ਕਰਨਾ, ਆਪੋ ਆਪਣੇ ਗਿਲੇ ਸ਼ਿਕਵਿਆਂ ਨੂੰ ਭੁਲਾ ਕੇ ਫੇਰ ਇਕੱਠੇ ਹੋਵੋ, ਤਾਂ ਜੋ ਯਾਦ ਰੱਖੋ, ਤੁਸੀਂ ਅੱਗੇ ਇਕੱਠੇ ਸੀ, ਉਹ ਤੁਹਾਡਾ ਕੱਖ ਨਹੀਂ ਵਿਗਾੜ ਸਕੇ ਸੀ। ਕਿਸ ਤਰ੍ਹਾਂ ਜੋਗੀਨਾਥਨ ਦੇ, ਦੂਜੇ ਤੀਜਿਆਂ ਦੇ ਬਿਆਨ ਬੜੇ ਆਪਣੇ ਪ੍ਰਤੀ ਆਉਂਦੇ ਰਹੇ ਸੀ, ਬੜੀਆਂ ਪ੍ਰਕਿਰਿਆਵਾਂ ਆਉਂਦੀਆਂ ਰਹੀਆਂ ਸੀ, ਬੜੇ ਸਾਡੇ ਤੇ ਅਟੈਕ ਵੀ ਲੱਗਦੇ ਰਹੇ, ਬੜਾ ਕੁਛ ਹੁੰਦਾ ਰਿਹਾ। ਪਰ ਆਹ ਮੁੱਠੀ ਜਿੰਨੀ ਦੇਰ ਬੰਦ ਸੀ ਤੇ ਏਕਾ ਸੀ ਨਾ ਇਸ ਮੁੱਠੀ ਦਾ, ਓਨੀ ਦੇਰ ਤੱਕ ਸਰਕਾਰਾਂ ਸਾਡੀਆਂ ਕੱਖ ਵਿਗਾੜ ਨਹੀਂ ਸੀ ਸਕੀਆਂ। ਅੱਜ ਲੋੜ ਆ ਤੁਹਾਡੇ ਵਿੱਚ ਵੀ ਏਕਾ ਲਿਆਉਣ ਦੀ। ਤੇ ਉੱਥੇ ਮੈਂ ਸਰਕਾਰਾਂ ਨੂੰ ਵੀ ਕਹਿੰਦੀ ਆ, ਮੋਦੀ ਸਾਹਿਬ, ਮੈਂ ਤੁਹਾਨੂੰ ਵੀ ਕਹਿੰਦੀ ਆ ਕਿ ਹਮੇਸ਼ਾ ਤੁਸੀਂ ਕਹਿ ਦਿੰਦੇ ਆ ਕਿ ਅਸੀਂ ਲੋਕ ਹਿੱਤਾਂ ਲਈ ਆ, ਲੋਕਾਂ ਲਈ ਆ, ਲੋਕਾਂ ਦੇ ਭਲੇ ਲਈ ਅਸੀਂ ਆਹ ਕਰਤਾ, ਉਹ ਕਰਤਾ, ਪਰ ਸੱਚ ਜਾਣਿਓ ਮੋਦੀ ਸਾਹਿਬ, ਸੱਤਾ ਦਾ ਨਸ਼ਾ ਐਡਾ ਵੱਡਾ ਤੁਹਾਡੇ ਤੇ ਭਾਰੂ ਹੋਇਆ ਪਿਆ। ਤੁਹਾਨੂੰ ਨਾ ਤਾਂ ਅੱਜ ਕਿਸਾਨ ਦਿਸ ਰਹੇ ਆ, ਨਾ ਤੁਹਾਨੂੰ ਅੱਜ ਆਮ ਇਨਸਾਨ ਦਿਸ ਰਿਹਾ। ਅੱਜ ਆਮ ਇਨਸਾਨਾਂ ਤੇ ਕਿਸਾਨਾਂ ਦੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ। ਇੱਕ ਪਾਸੇ ਕਿਸਾਨ ਨੂੰ ਦੁਨੀਆ ਦਾ ਅੰਨਦਾਤਾ ਕਿਹਾ ਜਾਂਦਾ ਕਿ ਹਰ ਇੱਕ ਦਾ ਢਿੱਡ ਭਰਦਾ, ਹਰ ਇੱਕ ਨੂੰ ਰੋਜੀ ਰੋਟੀ ਦਿੰਦਾ। ਕਦੇ ਇਹ ਸੋਚਿਆ ਵੀ ਦੁਨੀਆ ਦਾ ਅੰਨਦਾਤਾ ਭੁੱਖੇ ਪੇਟ ਵੀ ਸੌਂਦਾ? ਕਦੇ ਇਹ ਵੇਖਿਆ ਵੀ ਪੋਹ ਮਾਘ ਦੀਆਂ ਰਾਤਾਂ ਦੇ ਵਿੱਚ ਦੁਨੀਆ ਦਾ ਇੱਕ ਅੰਨਦਾਤਾ ਜਿਹੜਾ ਸੱਪਾਂ ਦੀਆਂ ਸਿਰੀਆਂ ਮਿੱਧਦਾ ਹੋਇਆ ਵਾੜਾਂ ਦੇ ਉੱਤੇ ਇੱਕ ਟੋਟਾ ਲੈ ਕੇ ਪਿਆ ਹੁੰਦਾ, ਤੇ ਜਦੋਂ ਉਸ ਕਿਸਾਨ ਦੀ ਫਸਲ ਦਾ ਮੁੱਲ ਲੱਗਣਾ ਹੁੰਦਾ, ਭਾਅ ਲੱਗਣਾ ਹੁੰਦਾ, ਉਦੋਂ ਮੋਦੀ ਸਾਹਿਬ, ਮਾਫ ਕਰਨਾ, ਤੁਹਾਡੀਆਂ ਤਾਨਾਸ਼ਾਹੀ ਸਰਕਾਰਾਂ ਜਿਹੜੀਆਂ ਉਹ ਮੁੱਲ ਆਪਦੇ ਤਰੀਕੇ ਦੇ ਨਾਲ ਲਾਉਂਦੀਆਂ। ਜੇਕਰ ਅਸੀਂ ਬਾਜ਼ਾਰ ਦੇ ਵਿੱਚੋਂ ਕੋਈ ਚੀਜ਼ ਖਰੀਦਣ ਜਾਂਦੇ ਹਾਂ ਤਾਂ ਉਹ ਸਾਨੂੰ ਟੈਕਸ ਲਾ ਕੇ ਮਿਲਦੀ ਆ। ਕਿਸਾਨ ਦੇ ਖੇਤ ਦਾ ਆਲੂ ਚੱਕ ਕੇ, ਕਿਸਾਨ ਦੇ ਖੇਤ ਚੋਂ 2 ਰੁਪਈਏ ਆਲੂ ਚੱਕ ਕੇ ਤੇ ਚਿਪਸ ਦਾ ਪੈਕਟ ਆ ਜਿਹੜਾ ਸਾਨੂੰ ਉਹ 20 ਜਾਂ 25 ਰੁਪਏ ਦਾ ਮਿਲਦਾ। ਬਾਜ਼ਾਰ ਦੇ ਵਿੱਚ 20 ਰੁਪਏ ਦਾ, ਜੇਕਰ ਅਸੀਂ ਬੱਸ ਸਟਾਪ ਤੋਂ ਲਈਏ ਤਾਂ 5 ਰੁਪਏ ਵੱਧ ਟੈਕਸ ਲਾਉਂਦੇ ਨੇ। ਜੇ ਉਹਨਾਂ ਨਾਲ ਗੱਲ ਕਰੀਦੀ, ਉਹ ਕਹਿੰਦੇ ਭਾਈ ਸਾਨੂੰ ਸਰਕਾਰ ਟੈਕਸ ਲਾ ਕੇ ਭੇਜਦੀ ਆ। ਕਿਸਾਨ ਦੇ ਖੇਤ ਦੀ ਮੂੰਗੀ, ਕਿਸਾਨ ਦੇ ਖੇਤ ਦੀ ਕਣਕ, ਕਿਸਾਨ ਦੇ ਖੇਤ ਦਾ ਝੋਨਾ ਜਿਹੜਾ ਕਿਸਾਨ ਤੋਂ ਅੱਧਾ ਡੂਢ ਕਰਕੇ ਚੱਕਿਆ ਜਾਂਦਾ, ਤੇ ਮਾਫ ਕਰਨਾ, ਜਦੋਂ ਉਹੀ ਆਟਾ ਥੈਲੀਆਂ ਦੇ ਵਿੱਚ ਪੈਕ ਹੋ ਕੇ ਆਉਂਦਾ ਤਾਂ ਉਹਦਾ ਦੁੱਗਣਾ ਰੇਟ ਤੁਸੀਂ ਸਾਡੇ ਤੋਂ ਵਸੂਲ ਕਰਦੇ ਹੋ। ਜੇ ਉਹੀ ਚੌਲ ਪੈਕ ਹੋ ਕੇ ਆਉਂਦੇ ਨੇ, ਚਾਹੇ ਕਿਲੋਆਂ ਦੇ ਹਿਸਾਬ ਤੇ ਹੋਵੇ ਤੇ ਚਾਹੇ ਕਿੰਨੇ ਵੀ ਕਹਿ ਲਈਏ ਅਸੀਂ, ਤਾਂ ਉਹ ਤੇ ਸਾਨੂੰ ਟੈਕਸ ਲਾ ਕੇ ਦਿੱਤਾ ਜਾਂਦਾ। ਉਹ ਵਾਹ ਇਹ ਦੁਨੀਆ ਦਿਆ ਡਾਢਿਆ, ਇਹ ਕੀ ਦਸਤੂਰ ਬਣਾਤਾ? ਕਿਸਾਨ ਸਾਰੀ ਉਮਰ ਕਰਦਾ ਮਰ ਜੇ ਕਰਜ਼ਾ, ਫਿਰ ਵੀ ਸਾਡੇ ਕਿਸਾਨਾਂ ਦੇ ਸਿਰ ਭਾਰੂ ਪੈ ਜਾਂਦਾ। ਚਲੋ, ਕਈਆਂ ਗੱਲਾਂ ਦੇ ਵਿੱਚ ਸਾਡੇ ਕਿਸਾਨ ਵੀਰ ਵੀ ਬਹੁਤ ਅੱਗੇ ਨਿਕਲ ਜਾਂਦੇ ਆ। ਕਰਜ਼ਾਈ ਹੋਣ ਦੇ ਕਈ ਕਾਰਨ ਸਾਡੇ ਵੀ ਹੋ ਸਕਦੇ ਆ, ਪਰ ਜ਼ਿਆਦਾਤਰ ਲੋੜਾਂ ਸਾਡੇ ਤੇ ਭਾਰੂ ਪੈ ਜਾਂਦੀਆਂ। ਇੱਕ ਕਿਸਾਨ 6 ਮਹੀਨੇ ਫਸਲ ਨੂੰ ਪੁੱਤਾਂ ਵਾਂਗੂ ਪਾਲਦਾ, ਉਹਦੀਆਂ ਕਿੱਡੀਆਂ ਆਸਾਂ ਤੇ ਕਿੱਡੀਆਂ ਉਮੀਦਾਂ ਜੁੜੀਆਂ ਹੁੰਦੀਆਂ ਉਸ ਫਸਲ ਦੇ ਉੱਤੇ। ਉਹ ਕਿਸਾਨ ਸੋਚਦਾ ਕਿਸੇ ਨੇ ਧੀ ਵਿਆਹੁਣੀ ਆ, ਕਿਸੇ ਨੇ ਘਰ ਪਾਉਣਾ, ਕਿਸੇ ਨੇ ਸ਼ਾਹੂਕਾਰ ਦਾ ਕਰਜ਼ਾ ਲਾਹੁਣਾ। ਪਰ ਜਦੋਂ ਉਹ ਕਿਸਾਨ ਦੇ ਸਿਰ, ਮੋਦੀ ਸਾਹਿਬ, ਕਰਜ਼ਾ ਟੁੱਟਦਾ ਨਾ, ਸ਼ਾਹੂਕਾਰ ਦੀ ਵਹੀ ਦੇ ਉੱਤੋਂ ਕਿਤੇ ਲਹਿੰਦਾ ਨਹੀਂ ਨਾ, ਉਦੋਂ ਉਹ ਕਿਸਾਨ ਜਾਣਦਾ ਵੀ ਉਹਦੇ ਤੇ ਕੀ ਬੀਤਦੀ ਆ, ਉਹਨੂੰ ਮਰਨ ਨੂੰ ਥਾਂ ਨਹੀਂ ਥਿਆਉਂਦਾ। ਫਿਰ ਸਾਡਾ ਕਿਸਾਨ ਕੀ ਖੁਦਕੁਸ਼ੀਆਂ ਦੇ ਰਾਹਾਂ ਵੱਲ ਪੈਂਦਾ। ਅੱਜ ਜੇਕਰ ਅਸੀਂ ਅੰਕੜੇ ਜਾਂ ਡਾਟੇ ਕਢਾਉਣ ਦੀ ਕੋਸ਼ਿਸ਼ ਕਰੀਏ, ਬਹੁਤ ਵਾਰ ਅਸੀਂ ਇਹ ਕਹਿੰਦੇ ਆ ਕਿ ਉਹ ਕਿਸਾਨ ਆ ਜੀ ਜਿਹੜੇ ਆਪਦੇ ਸ਼ੌਂਕ ਪੂਰੇ ਕਰਨ ਲਈ ਬਾਅਦ ਦੇ ਵਿੱਚ ਸੁਸਾਈਡ ਕਰਦੇ ਆ। ਨਹੀਂ, ਕੁਛ ਅੰਕੜੇ ਮੇਰੇ ਕੋਲੇ ਇਸ ਤਰ੍ਹਾਂ ਦੇ ਆ ਜਿਹੜੇ ਬਿਲਕੁਲ ਗਰੀਬ ਤੋਂ ਗਰੀਬ ਪਰਿਵਾਰ ਆ, ਜਿਹੜੇ ਗਰੀਬੀ ਰੇਖਾ ਦੇ ਵਿੱਚ ਨੇ, ਤੇ ਜਦੋਂ ਉਹ ਲੋਕ ਆਪਣੇ ਹੱਕ ਮੰਗਣ ਦੀ ਕੋਸ਼ਿਸ਼ ਕਰਦੇ ਆ ਤਾਂ ਸਰਕਾਰਾਂ ਕਹਿੰਦੀਆਂ, ਅਸੀਂ ਤਾਂ ਵੋਟਾਂ ਮੁੱਲ ਖਰੀਦੀਆਂ ਨੇ। ਓਏ ਕਿੰਨੀਆਂ ਕੁ ਖਰੀਦੀਆਂ ਹੋਣਗੀਆਂ? ਬਹੁਤੇ ਲੋਕ ਆ ਜਿਨ੍ਹਾਂ ਦੀਆਂ ਜ਼ਮੀਰਾਂ ਵਿਕਾਊ ਨਹੀਂ, ਜਿਨ੍ਹਾਂ ਦੀਆਂ ਜ਼ਮੀਰਾਂ ਅੱਜ ਵੀ ਜਿਉਂਦੀਆਂ। ਤੇ ਇਸ ਲਈ ਮੈਂ ਸਰਕਾਰ ਨੂੰ ਇੱਕ ਬੇਨਤੀ ਕਰਦੀ ਆ ਕਿ ਸਰਕਾਰ ਦਾ ਤੇ ਕਿਸਾਨਾਂ ਦਾ ਨੌ ਮਾਸ ਦਾ ਰਿਸ਼ਤਾ ਹੈ। ਜਿੱਦੇ ਨੌ ਮਾਸ ਦੇ ਰਿਸ਼ਤੇ ਟੁੱਟਣੇ ਸ਼ੁਰੂ ਹੋ ਗਏ, ਉਹਦੇ ਸਰਕਾਰਾਂ ਵੀ ਨਹੀਂ ਬਣਨੀਆਂ, ਰਾਜਨੀਤੀਆਂ ਵੀ ਨਹੀਂ ਹੋਣੀਆਂ, ਉਹਦੇ ਜਿਹੜਾ ਰਾਜ ਆ ਕੋਈ ਹੋਰ ਹੀ ਰਾਜ ਕਾਇਮ ਹੋਊਗਾ। ਧੰਨਵਾਦ ਜੀ।